ਵਿਸ਼ਵ ਪ੍ਰਸਿੱਧ ਸੰਗੀਤਮਾਨ ਚ ਸ਼੍ਰੀ ਬਾਬਾ ਹਰੀ ਬੱਲਵ ਸੰਗੀਤ ਸਮੇਲਨ ਦੇ ਕਲਾਸਿਕਲ ਸੰਗੀਤ ਗਾਇਨ ਦੀ ਸੀਨੀਅਰ ਕੈਟਾਗਰੀ ਵਿੱਚ ਪਹਿਲਾ ਅਤੇ ਜੂਨੀਅਰ ਕੈਟਾਗਰੀ ਵਿੱਚ ਦੂਜਾ ਸਥਾਨ ਪ੍ਰਾਪਤ ਕਰਤਾ ਅਤੇ ਦੇਸ਼ ਵਿਦੇਸ਼ਾਂ ਵਿੱਚ ਉੱਗੀਆਂ ਸ਼ਖਸੀਅਤਾਂ ਪਾਸੋਂ ਸਨਮਾਨ ਪ੍ਰਾਪਤ ਕਰਤਾ ਦਸੂਹਾ ਦੇ ਪਿੰਡ ਬੋਦਲ ਦੇ ਦੇਸ਼ ਵਿਦੇਸ਼ਾਂ ਵਿੱਚ ਪ੍ਰਸਿੱਧ ਰਾਗੀ ਸਿੰਘ ਭਾਈ ਅਮਰਦੀਪ ਸਿੰਘ ਹੋਰਾਂ ਦੀ ਅਮਰੀਕਾ ਵਿੱਚ ਦਿਲ ਦਾ ਦੌਰਾ ਪੈ ਜਾਣ ਨਾਲ ਜਾਨ ਚਲੇ ਜਾਣ ਦੀ ਖਬਰ ਸਾਹਮਣੇ ਆਈ ਹੈ ਜਿਸ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਗੱਲਬਾਤ ਰਾਹੀਂ ਰਾਗੀ ਸਿੰਘ ਦੇ ਭਰਾ ਆਕਾਸ਼ਦੀਪ ਸਿੰਘ ਹੋਰਾਂ ਦੱਸਿਆ ਕਿ ਭਾਈ ਅਮਰਦੀਪ ਸਿੰਘ ਹੋਰਾਂ ਭਾਰਤੀ ਕਲਾਸੀਕਲ ਸੰਗੀਤ ਦੀ ਐਮਏ ਕੀਤੀ ਹੋਈ ਸੀ ਅਤੇ ਦੇਸ਼ ਵਿਦੇਸ਼ਾਂ ਵਿੱਚ ਕਈ ਸੰਗੀਤ ਦੇ ਪ੍ਰੋਗਰਾਮ ਕਰ ਚੁੱਕੇ ਸਨ ਅਤੇ ਉੱਗੀਆਂ ਸ਼ਖਸੀਤਾਂ ਕੋਲੋਂ ਸਨਮਾਨਿਤ ਹੋ ਚੁੱਕੇ ਸਨ ਉਹਨਾਂ ਦੱਸਿਆ ਕਿ ਭਾਈ ਅਮਰਦੀਪ ਸਿੰਘ ਖੋਰੀ 218 ਵਿੱਚ ਅਮਰੀਕਾ ਚਲੇ ਗਏ ਅਤੇ ਆਪਣੇ ਪਰਿਵਾਰ ਸਮੇਤ ਐਰੀਜ਼ੋਨਾ ਵਿਖੇ ਰਹਿ ਰਹੇ ਸਨ ਜਿਨ੍ਹਾਂ ਦੀ ਦਿਲ ਦਾ ਦੌਰਾ ਆਉਣ ਨਾਲ ਜਾਨ ਚਲੀ ਗਈ ਜਿਸ ਸਬੰਧੀ ਉਹਨਾਂ ਦੇ ਅਮਰੀਕਾ ਵਿੱਚ ਰਹਿੰਦੇ ਰਿਸ਼ਤੇਦਾਰਾਂ ਕੋਲੋਂ ਪਤਾ ਚੱਲਿਆ ਰਾਗੀ ਸਿੰਘ ਦੇ ਮਾਤਾ ਜੀ ਹੋਰਾਂ ਕਿਹਾ ਕਿ ਉਹਨਾਂ ਦੀ ਆਪਣੇ ਪੁੱਤਰ ਨਾਲ ਗੱਲ ਕੁਝ ਸਮਾਂ ਪਹਿਲੇ ਹੋਈ ਸੀ ਪਰ ਉਹਨਾਂ ਨੇ ਲਾਸਟ ਸਮੇਂ ਉਹਨਾਂ ਨਾਲ ਗੱਲਬਾਤ ਨਾ ਹੋਣ ਦਾ ਉਹਨਾਂ ਨੂੰ ਅਫਸੋਸ ਹੈ ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਪਾਸੋਂ ਪਿੰਡ ਬੋਦਲ ਵਿਖੇ ਭਾਈ ਸਾਹਿਬ ਅਮਰਦੀਪ ਸਿੰਘ ਹੋਰਾਂ ਦੀ ਯਾਦਗਾਰ ਬਣਾਉਣ ਦੀ ਮੰਗ ਕੀਤੀ ਹੈ ਤਾਂ ਜੋ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਿਆ ਜਾ ਸਕੇ ਨਿਊ ਚੜਦਾ ਪੰਜਾਬ ਲਈ ਧਰਮਚੰਦ ਮੁਕੇਰੀਆਂ ਸਾਨੂੰ ਕੱਲ ਪਤਾ ਲੱਗਾ 11:00 ਕ'ਤੇ ਪਤਾ ਲੱਗਾ ਕਿ ਉਹ ਬੱਸ ਉਹਦੀ ਖਤਮ ਹੋ ਗਿਆ ਪੂਰਾ ਹੋ ਗਿਆ ਹਾਂਜੀ ਫੋਨ ਆਇਆ ਸੀ ਸਾਡੇ ਜੀਟ ਦਾ ਮੁੰਡਾ ਸੀ ਉਹ ਕੋਲ ਟਰਾਲਾ ਚਲਾਉਂਦਾ ਉਹਨਾਂ ਨੂੰ ਮਿਲਣ ਗਿਆ ਸੀ ਉਹ ਸੀ ਕੋਲ ਉਹਦੇ ਗਏ ਤੇ 11 ਵਜੇ ਫੋਨ ਆਇਆ ਉਸ ਤੇ ਬੀਟੀ ਦੇ ਪਰਿਵਾਰ ਉੱਥੇ ਰਹਦੇ ਆ ਨਾਲ ਪਰਿਵਾਰ ਹਾਂਜੀ ਸਾਲ ਹੋ ਗਿਆ ਦੋ ਕੁ ਦਿਨ ਹੋਏ ਸਾਲ ਹੋਇਆ ਗਿਆ ਨੂੰ ਉੱਥੇ ਬੇਟਾ ਉਹਦਾ ਤੇ ਉਹਦੀ ਜਨਾਨੀ ਦੋਵੇਂ ਬਾਅਦ ਫਿਰ ਦੋਹੀ ਇਕੱਠੇ ਉੱਥੇ ਗਏ ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ ਤੁਹਾਡੀ ਆਪਣੇ ਆਖਰੀ ਵਾਰ ਆਪਣੇ ਪੁੱਤ ਨਾਲ ਗੱਲਬਾਤ ਹੋਈ ਸੀਗੀ ਉਹਨੂੰ ਚੇਰ ਹੋ ਗਿਆ ਗੱਲ ਹੋਈ ਨੂੰ ਭਰਾਵਾਂ ਨਾਲ ਕੀਤੀ ਮਿੰਨਾ ਨਹੀਂ ਗੱਲ ਹੋਈ ਇਸੇ ਗੱਲ ਨਾਲ ਨੂਰਾਨਾ ਨੰਨਾ ਗੱਲ ਇਹ ਮੇਰੇ ਵੀਡੀਓ ਤੇ ਮੈਂ ਆਪਣਾ ਬਹੁਤਾਂ ਚਿਹਰਾ ਵੀ ਨਹੀਂ ਦੇ ਸਕੀ ਬਚਪਨ ਤੋਂ ਸੰਗੀਤ ਨਾਲ ਬਹੁਤ ਜੁੜੇ ਸੀਗੇ ਪਹਿਲੇ ਤੇ ਇੰਡੀਅਨ ਕਲਾਸੀਕਲ ਮਿਊਜ਼ਿਕ ਵਿੱਚੋਂ ਬਹੁਤ ਜ਼ਿਆਦਾ ਅਸੀਂ ਕਰਦੇ ਸੀਗੇ ਬਹੁਤ ਪ੍ਰਾਈਜ਼ ਜਿੱਤੇ ਨੇ ਪਾਵਰ ਵੱਲੋਂ ਵੀ ਸੀਨੀਅਰ ਕੈਟਾਗਰੀ ਚ ਫਸਟ ਪ੍ਰਾਈਜ਼ ਜਿੱਤੇ ਹਨ ਜੂਨੀਅਰ ਚ ਸੈਕੰਡ ਜਿੱਤੇ ਹਨ ਦੇਸ਼ ਵਿਦੇਸ਼ ਨੂੰ ਸਿੰਗਾਪੁਰ ਬੈਂਕੋਕ ਮਲੇਸ਼ੀਆ ਸੰਗੀਤਕ ਉਹ ਤੇ ਇੱਕ ਪ੍ਰੋਡਕਸ਼ਨ ਕੀਤਾ ਗੁਰਮਖਸੰਗੀ ਤੇ ਪ੍ਰੋਡਕਸ਼ਨ ਕੀਤਾ ਤਾਂ ਉਹ ਤੇ ਕਿਨੇ ਸਾਲ ਤੋਂ ਅਮਰੀਕਾ ਚ ਰਹ ਰਹੇ ਸੀ ਉਹ ਪਹਿਲੇ 7 ਸਾਲ ਤੋਂ ਅਮਰੀਕਾ ਵਿੱਚ ਰਹੇ ਸਨ ਰਹ ਰਹੇ ਸੀ ਕਿਹੜੇ ਸ਼ਹਿਰ ਚ ਇਹ ਅਰਾਜ਼ੋਨਾ ਫੀਨਿਕਸ ਵਿੱਚ ਸੀਗੇ ਪਹਿਲਾਂ ਨਿਊਯਾਰਕ ਰਹੇ ਚਾਰ ਸਾਲ ਉਸ ਤੋਂ ਬਾਅਦ ਫਿਰ ਅਰਾਜ਼ੋਨਾ ਫੀਨਿਕਸ ਵਿੱਚ ਆ ਗਏ ਸੀ ਉੱਥੇ ਗੁਰੂ ਘਰ ਦੇ ਵਿੱਚ ਸੰਗੀਤ ਦੀ ਵਿਦਿਆ ਬੱਚਿਆਂ ਨੂੰ ਤਕਲੀਮ ਦਿੰਦੇ ਸੀ ਸਾਨੂੰ ਸਾਡੇ ਉੱਥੇ ਬ੍ਰਦਰ ਸਾਡੇ ਸਰਦਾਰ ਸਿਗੇ ਉੱਥੇ ਪਹੁੰਚੇ ਉਹ ਗੁਰਦੁਆਰੀ ਹਾਸਾ ਮਾਹੌਲ ਕਰ ਲਈ ਕਿ ਉਹਦੇ ਜਦੋਂ ਉਹਨੂੰ ਕੋ ਸਾਇਲੈਂਟ ਅਟੈਕ ਹੋਇਆ ਉਦੋਂ ਐਂਬੂਲੈਂਸ ਆਈ ਉੱਥੇ ਗੁਰੂ ਘਰ ਦੀ ਕਮੇਟੀ ਸੱਜੀ ਉੱਪਰ ਆਈ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਕਿਹਨਾਂ ਸਾਲਾਂ ਤੋਂ ਡਾਕਟਰ ਬੀ ਪਰਚਮੈਂਟ ਦੇ ਗਿਆ ਉਹ ਨਾ ਬਿਮਾਰ ਸੀ ਨਾ ਕੋਈ ਸ਼ੂਗਰ ਕੋਈ ਪ੍ਰੋਬਲਮ ਕੋਈ ਨਹੀਂ ਸੀ ਨਾ ਸਾਇਲੈਂਟ ਟੈਕ ਉਹਨਾਂ ਨੂੰ ਉਹਦੇ ਇਸ ਸੰਸਕਾਰ ਦਾ ਭਾਜੀ ਉਹਨਾਂ ਦੇ ਕਿ ਸੰਸਕਾਰ ਇੰਨਾ ਵੀ ਭਾਜੀ ਸਾਡਾ ਛੋਟਾ ਭਾਈ ਸਾਹਿਬ ਜਿਹੜਾ ਉਹ ਨਿਊ ਜਰਨਲ ਤੋਂ ਆਇਆ ਇੱਥੇ 2 ਮਹੀਨੇ ਤੇ 10 15 ਦਿਨ ਰਹਿਣਾ ਸੀ ਇੱਥੇ ਉਹਨਾਂ ਤੇ ਸਾਡਾ ਲਈ ਜਿੱਦ ਦੇ ਡੈਥ ਹੋਈ ਉਹਨਾਂ ਨੂੰ ਉੱਥੇ ਪ੍ਰਿਕਾਉਟ ਦੇ ਗਰੁੱਪ ਕਰ ਦਿੱਕੋ ਮੈਂ ਕਿੰਨੀ ਵੀ ਤੁਸੀਂ ਆਪਣੇ ਪਰਿਵਾਰ ਵਿੱਚ ਭੇਜੋ ਕਿਸੇ ਨੂੰ ਫੇਸ ਡਿਸੀਜਨ ਲੈਣੇ ਪਏ ਫਿਊਨਲ ਕਦੋਂ ਕਰੀਏ ਨਾ ਤੇ ਅੱਜ ਜੋ ਛੋਟੇ ਭਰਾ ਰਣਵੀਰ ਸਿੰਘ ਨੂੰ ਉੱਤੇ ਭੇਜ ਦਿੱਤਾ ਹੈ ਫਾਸਮ ਟੌਸ ਨੂੰ ਪਤਾ ਲੱਗੇਗਾ ਕਿ ਅਗਲਾ ਡਿਸੀਜਨ ਕੀ ਹੈ ਤੁਹਾਡੇ ਬ੍ਰਦਰ ਜਿਹੜੇ ਇਨਾਮ ਜਿੱਤੇ ਹੋਏ ਆ ਇਹ ਦੱਸੋ ਇਹਦੇ ਬਾਰੇ ਜਾਣਕਾਰੀ ਦਿਓ ਕਿਤੋਂ ਕਿਤੋਂ ਲਏ ਸੀ ਇਹ ਜੀ ਪੂਰੇ ਵੱਲ ਦੀ ਸਭ ਤੋਂ ਵੱਡੀ ਸਟੇਜ ਹੈ ਜੀ ਸ਼੍ਰੀ ਬਾਵਾ ਹਰਵੰਦ ਸਿੰਘ ਜੀ ਸਮੇਂ ਇਹ ਬਹੁਤ ਕਾਫੀ ਦੇਰ ਤੋਂ 150 ਸਾਲ ਤੋਂ ਚੱਲ ਰਿਹਾ ਹੈ ਚੱਲਦਾ ਆ ਰਿਹਾ ਉਹ ਤੋਂ ਇਹਨਾਂ ਨੇ ਫਸਟ ਪ੍ਰਾਈਜ਼ ਸੀਨੀਅਰ ਕੈਟਾਗਰੀ ਚ ਜਿੱਤਿਆ ਸੀ ਇਹ ਜੂਨੀਅਰ ਕੈਟਾਗਰੀ ਚ ਇਹ ਜਿੱਤਿਆ ਸੀ ਉਹਨਾਂ ਨੇ ਹੋਰ ਵੀ ਬਹੁਤ ਸਨਮਾਨ ਇਦਾਂ ਦੇ ਪਏ ਜਿਹੜੇ ਪਤਾ ਨਹੀਂ ਉਲੀ ਲੱਗੀ ਹੈ ਬਹੁਤ ਪਤਾ ਨਹੀਂ ਲੱਗਿਆ ਕਿ ਬਹੁਤ ਜਿਆਦਾ ਹਰ ਦੇਸ਼ ਚੋਂ ਸਨਮਾਨ ਮਿਲਿਆ ਤਾਂ ਕਿ ਇੱਕ ਸਾਥ ਜੀ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਪੰਥ ਨੂੰ ਬਹੁਤ ਵੱਡਾ ਯਾਨੀ ਕਿ ਕੋਈ ਘਾਟਾ ਪਿਆ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਇਹ ਭਾਈ ਸਾਹਿਬ ਹੁਣੀ ਮੈਂ 90 ਦੇ ਵਿੱਚ ਗੁਰਦਾਨ ਕਰਨਾ ਸਾਹਿਬ ਕੀਰਤਨ ਦੀ ਸੇਵਾ ਉਦੋਂ ਸ਼ੁਰੂ ਕੀਤੀ ਉਦੋਂ ਦੇ ਮੈਂ ਇਹਨਾਂ ਦੇਖਦਾ ਬਹੁਤ ਵਧੀਆ ਸੋਹਣਾ ਕੀਰਤਨ ਕਰਦੇ ਸੀਗੇ ਤੇ ਬਹੁਤ ਮੈਨੂੰ ਬਹੁਤ ਪਿਆਰੇ ਲੱਗਦੇ ਸੀਗੇ ਤੇ ਇਹਨਾਂ ਦਾ ਜਿਹੜਾ ਖਾਂਦਾ ਨੇ ਜਿਹੜਾ ਪਾਈ ਸਾਹਿਬ ਦਿਲਵਾਰ ਸਿੰਘ ਜੀ ਗੁਲਵਾਸ਼ ਸਿੰਘ ਉਹ ਵੀ ਬਹੁਤ ਇਹ ਯਾਨੀ ਕਿ ਉਹਨਾਂ ਨੇ ਬਹੁਤ ਗੁਣੇ ਕੀਰਤਨ ਦਾ ਉਹਨਾਂ ਨੇ ਇਹਨਾਂ ਨੂੰ ਕੀਰਤਨ ਦਾ ਗੁਣ ਦਿੱਤਾ ਸੀਗਾ ਤੇ ਇਹ ਬਹੁਤ ਇਹ ਆ ਕਿ ਭਈ ਇਸ ਇਨਾਦ ਜਿਹੜਾ ਹੈਗਾ ਘਰਾਣਾ ਬਹੁਤ ਵੱਡਾ ਘਰਾਣਾ ਆ ਜਿਹਦੇ ਨਾਲ ਕਈ ਬੱਚੇ ਇਹਨਾਂ ਤੋਂ ਆਕੇ ਸੰਗੀਤ ਦੀ ਪ੍ਰਾਪਤੀ ਕਰਦੇ ਸੀ ਸੰਗੀਤ ਸਿੱਖਦੇ ਸੀਗੇ ਤੇ ਬਹੁਤ ਪਿੱਛੇ ਕਈ ਬੱਚੇ ਇਹਨਾਂ ਨੂੰ ਯਾਦ ਕਰਦੇ ਸੀਗੇ ਇਹ ਜਦੋਂ ਕੋਰੋਨਾ ਹੋਇਆ 18 ਦੇ ਵਿੱਚ ਅਮਰੀਕਾ ਗਏ ਅਮਰੀਕਾ ਦੇ ਗਏ ਤੇ ਉਹਨਾਂ ਨੇ ਉੱਥੇ ਵੀ ਨਾਲ ਦੇ ਦੋ ਦੋ ਦੋਸਤ ਮਿੱਤਰ ਬਹੁਤ ਬਣੇ ਜਿਨ੍ਹਾਂ ਨੇ ਕਿ ਭਈ ਇਹਨਾਂ ਨੂੰ ਬੜਾ ਪਿਆਰ ਦਿੱਤਾ ਮਾਣ ਦਿੱਤਾ ਤੇ ਸਾਨੂੰ ਤੇ ਪੰਥ ਨੂੰ ਤੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਇਹਨਾਂ ਦਾ ਘਾਟਾ ਪਿਆ ਪੰਜਾਬ ਸਰਕਾਰ ਤੋਂ ਆਪਾਂ ਮੰਗ ਕਰਦੇ ਇੱਕ ਭਈ ਇਨਾਦੀ ਜਾਤ ਦੇ ਅੰਦਰ ਕੋਈ ਪਿੰਡ ਦੇ ਵਿੱਚ ਅਕੈਡਮੀ ਬਣਾਈ ਜਾਵੇ ਤਾਂ ਕਿ ਇੱਥੇ ਜਿਹੜੇ ਬੱਚੇ ਸੰਗੀਤ ਸਿੱਖੇ ਤੇ ਗੁਰੂ ਦਾ ਜਸ ਗਾਇਨ ਕਰਨ ਇਹ ਪੰਜਾਬ ਸਰਕਾਰ ਤੋਂ ਬੇਨਤੀ ਹੈ